ਮੈਂ ਅੱਖਾਂ 'ਚ ਅੱਖ ਪਾ ਕੇ ਜੇ ਗੱਲ ਕਰਦਾ ਸੁਨੀਲ ਮੱਲਨ ਵਕੀਲ ਸਾਹਿਬ ਨਾਲ ਕਿ ਤੁਸੀਂ ਉਸ ਸੋਚ ਦੇ ਮਾਲਕ ਹੋ ਜਿਹੜੀ ਸੋਚ ਕਦੇ ਵੀ ਇਸ ਦੇਸ਼ ਨੂੰ ਇਕੱਠਾ ਨਹੀਂ ਹੋਣ ਦੇ ਸਕਦੀ। ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਬੱਚੇ ਨੂੰ ਜਿੰਦਾ ਜਲਾਇਆ ਗਿਆ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਅਗਰ ਬਾਜ਼ਾਰ ਦੇ ਵਿੱਚ ਜਿੰਦਾ ਜਲਾਇਆ ਗਿਆ ਤਾਂ ਹਾਲੇ ਤੱਕ ਉਹਦੇ ਕਾਤਿਲਾਂ ਦਾ ਪਤਾ ਕਿਉਂ ਨਹੀਂ ਲੱਗਿਆ? ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਭਰਾਵਾਂ ਨੂੰ, ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਭੁੱਲ ਗਏ ਕਿ ਹਰਮਿੰਦਰ ਸਾਹਿਬ ਦੀ ਜਿਹੜੀ ਨਿਊ ਆ ਸਾਈਂ ਮੀਆਂ ਮੀਰ ਜੀ ਨੇ ਕਿਉਂ, ਗੁਰੂ ਸਾਹਿਬ ਨੇ ਕਿਉਂ ਰਖਵਾਈ ਸੀ? ਧਰਮਾਂ ਦੀ ਜਿਹੜੀ ਊਚ ਨੀਚ ਨੂੰ ਦੂਰ ਕਰਨ ਵਾਸਤੇ। ਗੁਰੂ ਗੁਰੂ ਨਾਨਕ ਸਾਹਿਬ ਦੇ ਨਾਲ ਭਾਈ ਮਰਦਾਨਾ ਜੀ ਹੋਣੀ ਜਿਹੜੇ ਗੁਰੂ ਸਾਹਿਬ ਨੇ ਨਾਲ ਰੱਖੇ, ਉਹ ਇਹ ਚੀਜ਼ ਦਰਸਾਉਣ ਲਈ ਰੱਖੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਧਰਮ ਨਹੀਂ, ਪਹਿਲਾਂ ਇਨਸਾਨੀਅਤ ਹੈ। ਉਹ ਬੱਚਾ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਮਲੇਰਕੋਟਲਾ ਦਾ ਇੱਕ ਸੁਨਸਾਨ ਏਰੀਆ ਜਿਹਨੂੰ ਰਾਜੇ ਦਾ ਬਾਗ ਕਹਿੰਦੇ ਨੇ, ਉੱਥੇ ਉਹਦੀ ਲਾਸ਼ ਮਿਲੀ, ਉਹਨੂੰ ਬੋਰੀ ਦੇ ਵਿੱਚ ਪਾ ਕੇ ਜਲਾਇਆ ਗਿਆ ਸੀ। ਗੂਗਲ ਤੇ ਜਾ ਕੇ ਵੀ ਦੇਖ ਸਕਦੇ ਹੋ, ਪੰਦਰਾਂ ਤੋਂ ਵੀਹ ਦਿਨ ਜਰਗ ਚੌਂਕ ਜਾਮ ਕਰਕੇ, ਰੋਡ ਜਾਮ ਕਰਕੇ ਲੋਕਾਂ ਨੇ ਪ੍ਰਦਰਸ਼ਨ ਕਰਿਆ ਕਿ ਇਸ ਬੱਚੇ ਦਾ ਜਿਹਨੇ ਵੀ ਕਤਲ ਕਰਿਆ ਉਹਨੂੰ ਲਿਆ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇਹ ਵਕੀਲ ਇਹ ਸਾਬਿਤ ਕਰ ਦੇਵੇ ਜਿਹੜਾ ਖਾਸ ਧਰਮ ਦਾ ਨਾਮ ਲੈ ਰਿਹਾ, ਕਿਉਂਕਿ ਮਲੇਰਕੋਟਲੇ 'ਚ ਬਹੁਤ ਗਿਣਤੀ ਹੈ ਜਿਹੜੀ ਉਹ ਮੁਸਲਮਾਨਾਂ ਦੀ ਹੈ। ਅਗਰ ਉਸ ਬੱਚੇ ਦੇ ਕਤਲ ਦੇ ਵਿੱਚ ਕਿਸੇ ਮੁਸਲਮਾਨ ਦਾ ਹੱਥ ਹੋਇਆ ਤਾਂ ਮੈਂ ਆਪਣੀ ਗਰਦਨ ਕਟਾਉਣ ਨੂੰ ਤਿਆਰ ਹਾਂ। ਪਤਾ ਨਹੀਂ ਕਿਉਂ ਉਹ ਕੇਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਐਕਸ ਵਾਈ ਜ਼ੈਡ ਅਗਰ ਅੱਲਾ ਨਾ ਕਰੇ ਉਸ ਕੇਸ ਦੇ ਵਿੱਚ ਕਿਸੇ ਮੁਸਲਮਾਨ ਦਾ ਹੱਥ ਹੁੰਦਾ ਤਾਂ ਅੱਜ ਉਸ ਮੁਸਲਮਾਨ ਨੂੰ ਪੂਰੀ ਦੁਨੀਆ ਦਾ ਸਭ ਤੋਂ ਬੜਾ ਟੈਰਰਿਸਟ ਘੋਸ਼ਿਤ ਕਰ ਦਿੱਤਾ ਜਾਂਦਾ।
ਸਾਡਾ ਮਲੇਰਕੋਟਲਾ ਇੰਨਾ ਪੀਸਫੁਲ ਹੈ, ਤਾਇਆ ਸਿੱਖ ਹੈ, ਚਾਚਾ ਹਿੰਦੂ ਹੈ, ਸਾਡਾ ਮਾਹੌਲ ਇੰਨਾ ਪੀਸਫੁਲ ਹੈ। ਇਹਨੇ ਸਾਡੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਇਹਨੂੰ ਇਹ ਪੁੱਛਣਾ ਚਾਹੁੰਦਾ ਵੀ ਉਹ ਖਾਸ ਕਮਿਊਨਿਟੀ ਕਿਹੜੀ ਹੈ ਜਿਹਨੇ ਬੱਚਾ ਫੂਕਿਆ। ਬਸ ਇੰਨਾ ਚਾਹੁੰਦੇ ਹਾਂ, ਅਸੀਂ ਆਪਣਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ। ਸਾਨੂੰ ਆ ਕੇ ਦੱਸੇ। ਘਟਨਾ ਹੋਈ ਹੈ, ਲੇਕਿਨ ਘਟਨਾ ਦਾ ਅਫਸੋਸ ਵੀ ਸਾਨੇ ਕੀਤਾ, ਚੱਕੇ ਵੀ ਅਸੀਂ ਜਾਮ ਕੀਤੇ ਮੁਸਲਮਾਨਾਂ ਨੇ, ਉਹਦੀ ਆਵਾਜ਼ ਵੀ ਅਸੀਂ ਚੱਕੀ ਬਹੁਤ ਜ਼ਿਆਦਾ।
ਮਲੇਰਕੋਟਲਾ ਪਹਿਲਾਂ ਹੀ ਇਸ ਘਟਨਾ ਤੋਂ ਬਾਰਾਂ ਸਾਲਾਂ ਵਿੱਚ ਮਸਾਂ ਉੱਭਰਿਆ, ਹੁਣ ਅਸੀਂ ਉਹਨੂੰ ਦੁਬਾਰਾ ਦੁਬਾਰਾ ਛੇੜ ਕੇ, ਅਸੀਂ ਤਾਂ ਖੁਦ ਕਹਿੰਦੇ ਹਾਂ ਅੱਜ ਵੀ ਕਿ ਜਿਹੜਾ ਦੋਸ਼ੀ ਹੈ ਉਹਨੂੰ ਸਾਹਮਣੇ ਲਿਆਓ, ਉਹਨੂੰ ਸਾਹਮਣੇ ਲਿਆ ਕੇ ਚੌਂਕ 'ਚ ਫਾਂਸੀ ਦੇਵੋ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਅਸੀਂ ਪਿੱਛੇ ਜੇ ਇੱਕ ਵੀਡੀਓ ਕੀਤੀ ਸੀ ਐਡਵੋਕੇਟ ਸੁਨੀਲ ਮੱਲਨ ਨਾਲ। ਅਸੀਂ ਇੱਕ ਮੁੱਦੇ ਤੇ ਗੱਲਬਾਤ ਕਰਨ ਗਏ ਸੀ ਜੋ ਹੁਸ਼ਿਆਰਪੁਰ ਹੁਸ਼ਿਆਰਪੁਰ ਦੇ ਵਿੱਚ ਬੱਚੇ ਨਾਲ ਜੋ ਪ੍ਰਵਾਸੀ ਨੇ ਕੀਤਾ ਸੀਗਾ, ਉਸ ਮੁੱਦੇ ਉੱਤੇ ਗੱਲ ਕੀਤੀ ਸੀ ਤੇ ਉਹਦੇ ਵਿੱਚ ਕੋਈ ਬਾਰਾਂ ਸਾਲ ਦੀ ਪੁਰਾਣੀ ਘਟਨਾ ਉਹਨਾਂ ਦੇ ਨਾਲ ਉਹ ਜੋੜ ਦਿੰਦੇ ਨੇ ਵੀ ਇਹ ਘਟਨਾ ਇੱਕ ਮਲੇਰਕੋਟਲੇ ਵਿੱਚ ਵੀ ਹੋਈ ਸੀ। ਸਾਰੇ ਧਰਮਾਂ ਵਿੱਚ ਲੋਕ ਮਾੜੇ ਚੰਗੇ ਹੋ ਸਕਦੇ ਨੇ, ਪਰ ਧਰਮ ਨਹੀਂ ਮਾੜਾ ਹੋ ਸਕਦਾ। ਤੇ ਮਲੇਰਕੋਟਲੇ ਵਿੱਚ ਬਾਰਾਂ ਸਾਲ ਪਹਿਲਾਂ ਇੱਕ ਘਟਨਾ ਹੋਈ ਸੀ, ਕਹਿੰਦੇ ਉਹਨੇ ਇਹ ਗੱਲ ਕਹੀ ਸੀ, ਅਸੀਂ ਉਹਨਾਂ ਨੇ ਗੱਲ ਤੋਰੀ ਸੀਗੀ, ਅਸੀਂ ਕੋਈ ਉਹਨਾਂ ਨੂੰ ਕੋਈ ਸਵਾਲ ਨਹੀਂ ਪੁੱਛਿਆ, ਸਿੱਧੀ ਉਹਨਾਂ ਨੇ ਗੱਲਬਾਤ ਕੀਤੀ ਹੈ ਵੀ ਮਲੇਰਕੋਟਲੇ ਵਿੱਚ ਬਾਰਾਂ ਸਾਲ ਜਿਹੜੀ ਘਟਨਾ ਹੋਈ ਸੀਗੀ, ਬੋਰੀ ਦੇ ਵਿੱਚ ਪਤੰਗ ਪਿੱਛੇ ਬੋਰੀ ਦੇ ਵਿੱਚ ਇੱਕ ਮੁੰਡਾ ਫੂਕਤਾ ਸੀਗਾ ਪੰਦਰਾਂ ਰੁਪਏ ਪੈਸੇ ਪਿੱਛੇ, ਇਹ ਗੱਲ ਕਹੀ ਗਈ ਜਾ ਰਹੀ ਹੈ। ਉਹਦੇ ਵਿੱਚ ਇਹ ਗੱਲ ਕਿੰਨੀ ਕੁ ਸੱਚ ਹੈ, ਕਿੰਨੀ ਕੁ ਝੂਠ ਹੈ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਸਹਿਵਾਜ ਹੁਸੈਨ ਹੋਣ ਹੈਗੇ ਨੇ। ਕੋਈ ਕਮੈਂਟਾਂ ਦੇ ਵਿੱਚ ਜਿਹੜੇ ਇਹਨਾਂ ਦੇ ਖਿਲਾਫ, ਮਲੇਰਕੋਟਲਾ ਦੇ ਖਿਲਾਫ ਲੋਕਾਂ ਦੇ ਖਿਲਾਫ ਜਿਹੜੇ ਕਮੈਂਟ ਆ ਰਹੇ ਨੇ, ਮੁਸਲਮਾਨਾਂ ਖਿਲਾਫ ਜਿਹੜੇ ਕਮੈਂਟ ਆ ਰਹੇ ਨੇ, ਇਸ ਕਰਕੇ ਇਹਨਾਂ ਨੇ ਉਹਨਾਂ ਖਿਲਾਫ ਜਿਹੜੀ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਇਹਨਾਂ ਦਾ ਪੱਖ ਵੀ ਲੈਣਾ ਚਾਹੁੰਦੇ ਹਾਂ ਵੀ ਇਹ ਘਟਨਾ ਸੱਚੀ ਹੈ ਜਾਂ ਝੂਠੀ ਹੈ, ਕਿਵੇਂ ਕ- ਕੀ ਘਟਨਾ ਹੋਈ ਹੈ। ਕਹਿੰਦੇ ਵੀ ਪੰਜਾਬੀਆਂ ਨੇ ਆਵਾਜ਼ ਨਹੀਂ ਚੱਕੀ। ਸਾਡੇ ਨਾਲ ਮੌਜੂਦ ਹੋਣਗੇ ਸਹਿਬਾਜ ਹੁਸੈਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂ, ਪਹਿਲਾਂ ਤਾਂ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ pendu Tv ਦਾ, ਜਿਹੜੇ ਦੂਸਰਾ ਪੱਖ ਲੈਣ ਲਈ ਸਾਡੇ ਕੋਲ ਪਹੁੰਚੇ ਨੇ। ਮੈਂ ਅੱਖਾਂ 'ਚ ਅੱਖ ਪਾ ਕੇ ਜੇ ਗੱਲ ਕਰਦਾ ਸੁਨੀਲ ਮੱਲਨ ਵਕੀਲ ਸਾਹਿਬ ਨਾਲ ਕਿ ਤੁਸੀਂ ਉਸ ਸੋਚ ਦੇ ਮਾਰ- ਮਾਲਕ ਹੋ ਜਿਹੜੀ ਸੋਚ ਕਦੇ ਵੀ ਇਸ ਦੇਸ਼ ਨੂੰ ਇਕੱਠਾ ਨਹੀਂ ਹੋਣ ਦੇ ਸਕਦੀ, ਔਰ ਅਸੀਂ ਉਸ ਸੋਚ ਦੇ ਮਾਲਕ ਹਾਂ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀਗਾ ਤਾਂ ਸਾਡੇ ਨਵਾਬ ਸ਼ੇਰ ਮੁਹੰਮਦ ਖਾਨ ਸਾਹਿਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਸੋ ਮੁਸਲਿਮ ਧਰਮ ਦੇ ਵਿੱਚ ਕਿਸੇ ਇਨਸਾਨ ਨੂੰ ਮਾਰਨ ਵਾਲੇ ਇਨਸਾਨ ਦੀ ਤਾਂ ਮੁਕਤੀ ਨਹੀਂ ਹੈਗੀ। ਔਰ ਦੂਸਰੀ ਗੱਲ ਤੁਸੀਂ ਕਰੀ ਹੈ ਕਿ ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਬੱਚੇ ਨੂੰ ਜਿੰਦਾ ਜਲਾਇਆ ਗਿਆ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਅਗਰ ਬਾਜ਼ਾਰ ਦੇ ਵਿੱਚ ਜਿੰਦਾ ਜਲਾਇਆ ਗਿਆ ਤਾਂ ਹਾਲੇ ਤੱਕ ਉਹਦੇ ਕਾਤਿਲਾਂ ਦਾ ਪਤਾ ਕਿਉਂ ਨਹੀਂ ਲੱਗਿਆ? ਮੈਂ ਮੇਰੇ ਪੰਜਾਬੀ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਉਸ ਵੀਡੀਓ ਦੇ ਨੀਚੇ ਫੇਕ ਆਈਡੀਆਂ ਤੋਂ ਕਮੈਂਟ ਲਿਖੇ ਹੋਏ ਸੀ ਮੁਸਲਮਾਨਾਂ ਬਾਰੇ ਬਹੁਤ ਮੰਦਭਾਗੇ, ਅਸੀਂ ਉਹ ਇਗਨੋਰ ਕੀਤੇ, ਪਰ ਕੁਝ ਆਈਡੀਆਂ ਰੀਅਲ ਸੀਆਂ। ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਭਰਾਵਾਂ ਨੂੰ, ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਭੁੱਲ ਗਏ ਕਿ ਹਰਮਿੰਦਰ ਸਾਹਿਬ ਦੀ ਜਿਹੜੀ ਨਿਊ ਆ ਸਾਈਂ ਮੀਆਂ ਮੀਰ ਜੀ ਨੇ ਕਿਉਂ, ਗੁਰੂ ਸਾਹਿਬ ਨੇ ਕਿਉਂ ਰਖਵਾਈ ਸੀ? ਧਰਮਾਂ ਦੀ ਜਿਹੜੀ ਊਚ ਨੀਚ ਨੂੰ ਦੂਰ ਕਰਨ ਵਾਸਤੇ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਬਣਾ ਕੇ ਮੁਸਲਮਾਨ ਲੈ ਕੇ ਗਏ ਸੀਗੇ, ਔਰ ਈਵਨ ਕਿ ਗੁਰੂ ਗੁਰੂ ਨਾਨਕ ਸਾਹਿਬ ਦੇ ਨਾਲ ਭਾਈ ਮਰਦਾਨਾ ਜੀ ਹੋਣੀ ਜਿਹੜੇ ਗੁਰੂ ਸਾਹਿਬ ਨੇ ਨਾਲ ਰੱਖੇ, ਉਹ ਇਹ ਚੀਜ਼ ਦਰਸਾਉਣ ਲਈ ਰੱਖੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਧਰਮ ਨਹੀਂ, ਪਹਿਲਾਂ ਇਨਸਾਨੀਅਤ ਹੈ। ਹੁਣ ਇਸ ਵਕੀਲ ਸਾਹਿਬ ਨੇ ਜਿਹੜੀ ਗੱਲ ਕਰੀ ਆ ਉਸ ਬੱਚੇ ਬਾਰੇ, ਉਹ ਬੱਚਾ ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਮਲੇਰਕੋਟਲਾ ਦਾ ਇੱਕ ਸੁਨਸਾਨ ਏਰੀਆ ਜਿਹਨੂੰ ਰਾਜੇ ਦਾ ਬਾਗ ਕਹਿੰਦੇ ਨੇ, ਉੱਥੇ ਉਹਦੀ ਲਾਸ਼ ਮਿਲੀ, ਉਹਨੂੰ ਬੋਰੀ ਦੇ ਵਿੱਚ ਪਾ ਕੇ ਜਲਾਇਆ ਗਿਆ ਸੀ। ਉਸ ਬੱਚਾ ਉਹ ਬੱਚਾ ਸਾਡਾ ਸੀ, ਸਾਡੇ ਸ਼ਹਿਰ ਦਾ ਬੱਚਾ ਸੀ, ਸਾਡੇ ਸਾਡੇ ਸ਼ਹਿਰ ਦਾ, ਚਾਹੇ ਕੋਈ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਉਹ ਸਾਡੇ ਭਰਾ ਨੇ, ਸਾਡੇ ਬੱਚੇ ਨੇ। ਤਾਂ ਸਾਡੇ ਸ਼ਹਿਰ ਦੇ ਮੁਸਲਮਾਨਾਂ ਨੇ ਤਕਰੀਬਨ, ਤੁਸੀਂ ਔਨ ਜਿਹੜਾ ਗੂਗਲ ਤੇ ਜਾ ਕੇ ਵੀ ਦੇਖ ਸਕਦੇ ਹੋ, ਪੰਦਰਾਂ ਤੋਂ ਵੀਹ ਦਿਨ ਜਰਗ ਚੌਂਕ ਜਾਮ ਕਰਕੇ, ਰੋਡ ਜਾਮ ਕਰਕੇ ਲੋਕਾਂ ਨੇ ਪ੍ਰਦਰਸ਼ਨ ਕਰਿਆ ਕਿ ਇਸ ਬੱਚੇ ਦਾ ਜਿਹਨੇ ਵੀ ਕਤਲ ਕਰਿਆ ਉਹਨੂੰ ਲਿਆ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਔਰ ਮੈਂ ਔਨ ਕੈਮਰਾ ਕਹਿਣਾ, ਇਹ ਵਕੀਲ ਇਹ ਸਾਬਿਤ ਕਰ ਦੇਵੇ ਜਿਹੜੇ ਖਾਸ ਧਰਮ ਦਾ ਨਾਮ ਲੈ ਰਿਹਾ ਹੈ, ਕਿਉਂਕਿ ਮਲੇਰਕੋਟਲੇ 'ਚ ਬਹੁਤ ਗਿਣਤੀ ਹੈ ਜਿਹੜੀ ਉਹ ਮੁਸਲਮਾਨਾਂ ਦੀ ਹੈ। ਅਗਰ ਉਸ ਬੱਚੇ ਦੇ ਕਤਲ ਦੇ ਵਿੱਚ ਕਿਸੇ ਮੁਸਲਮਾਨ ਦਾ ਹੱਥ ਹੋਇਆ ਤਾਂ ਮੈਂ ਆਪਣੀ ਗਰਦਨ ਕਟਾਉਣ ਨੂੰ ਤਿਆਰ ਹਾਂ ਔਰ ਇਸ ਵਕੀਲ ਦੀ ਸਾਰੀ ਜ਼ਿੰਦਗੀ ਗੁਲਾਮੀ ਕਰੂੰਗਾ। ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਚੀਜ਼ ਨੂੰ ਪੜ੍ਹੇ ਸਿੱਧਾ ਹੀ ਕਹਿ ਦੇਣਾ ਕਿ ਮਲੇਰਕੋਟਲੇ ਆਹ ਘਟਨਾ ਹੋਈ ਸੀਗੀ। ਉਹ ਮੈਂ ਅਸੀਂ ਮਾਨਯੋਗ ਐਸਐਸਪੀ ਦਫ਼ਤਰ ਆਏ ਹਾਂ ਅੱਜ, ਅਸੀਂ ਦਰਖਾਸਤ ਦਿੱਤੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਇਨਸਾਫ ਮਿਲੂਗਾ ਔਰ ਕਮ ਸੇ ਕਮ ਇਸ ਵਕੀਲ ਨੂੰ ਜਿਹੜੀ ਹੈ ਕੈਮਰੇ ਦੇ ਉੱਪਰ ਆ ਕੇ ਮਾਫੀ ਮੰਗਣੀ ਚਾਹੀਦੀ ਹੈ। ਅਗਰ ਕਿਸੇ ਚੀਜ਼ ਬਾਰੇ ਪਤਾ ਨਾ ਹੋਵੇ, ਉਹ ਬਿਨਾਂ ਵਜ੍ਹਾ ਜਿਹੜੀਆਂ ਅਫਵਾਹਾਂ ਫੈਲਾਉਣ ਦਾ ਕੋਈ ਫਾਇਦਾ ਨਹੀਂ।
ਮਤਲਬ ਇਹ ਘਟਨਾ ਹੋਈ ਆ ਵਾਕਿਓ, ਜਿਹੜੀ ਉਸ ਕਾਤਲ ਨੂੰ ਸਜ਼ਾ ਮਿਲੀ ਹੈ, ਉਹਨਾਂ ਨੇ ਤਾਂ ਇੱਕ ਕ੍ਰਿਮੀਨਲ ਦੀ ਡੈਫੀਨੇਸ਼ਨ ਦਿੱਤੀ ਸੀਗੀ ਵੀ ਮਲੇਰਕੋਟਲੇ ਵਿੱਚ ਵੀ ਇਹ ਕੁਝ ਹੋਇਆ ਏ, ਮਤਲਬ ਵਾਕਿਓ ਹੋਇਆ ਏ।
ਉਹਨਾਂ ਨੇ ਇਹ ਦਰਸਾਉਣ ਦੀ ਕੋਸ਼ਿਸ਼ ਕਰੀ ਹੈ ਕਿ ਪ੍ਰਵਾਸੀਆਂ ਨੇ ਐਦਾਂ ਕੀਤਾ ਤਾਂ ਪ੍ਰਵਾਸੀਆਂ ਨੂੰ ਕੱਢਿਆ punjab ਚੋਂ ਜਾ ਰਿਹਾ, ਤਾਂ ਖਾਸ ਧਰਮ ਨੂੰ ਕਿਉਂ ਨਹੀਂ? ਮਤਲਬ ਮੁਸਲਿਮ ਧਰਮ ਦੀ ਗੱਲ ਕਰ ਰਹੇ ਸੀ। ਮੈਂ ਇਹੀ ਗੱਲ ਕਲੀਅਰ ਕਰਦਾ ਕਿ ਉਸ ਬੱਚੇ ਦਾ ਕਤਲ ਹੋਇਆ, ਸਾਰੇ ਮਲੇਰਕੋਟਲੇ ਨਹੀਂ ਪੂਰੇ ਹਿੰਦੁਸਤਾਨ ਨੂੰ ਪਤਾ, ਜਿਹਨੂੰ ਉਸ ਕੇਸ ਬਾਰੇ ਪਤਾ, ਉਹ ਕੇਸ ਸੀਬੀਆਈ ਕੋਲ ਸੀਗਾ। ਮੈਂ ਐਕਸਪਲੇਨ ਨਹੀਂ ਕਰਨਾ ਚਾਹੁੰਦਾ, ਜਿਹਨੂੰ ਜ਼ਰੂਰਤ ਹੈ ਉਹ ਡੀਪਲੀ ਜਾ ਕੇ ਦੇਖ ਸਕਦਾ ਕਿ ਉਹਦਾ ਕਤਲ ਕਿਹਨੇ ਕਰਿਆ, ਕਿਹਨੇ ਕਰਵਾਇਆ। ਪਤਾ ਨਹੀਂ ਕਿਉਂ ਉਹ ਕੇਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਐਕਸ ਵਾਈ ਜ਼ੈਡ ਅਗਰ ਅੱਲਾ ਨਾ ਕਰੇ ਉਸ ਕੇਸ ਦੇ ਵਿੱਚ ਕਿਸੇ ਮੁਸਲਮਾਨ ਦਾ ਹੱਥ ਹੁੰਦਾ ਤਾਂ ਅੱਜ ਉਸ ਮੁਸਲਮਾਨ ਨੂੰ ਪੂਰੀ ਦੁਨੀਆ ਦਾ ਸਭ ਤੋਂ ਬੜਾ ਟੈਰਰਿਸਟ ਘੋਸ਼ਿਤ ਕਰ ਦਿੱਤਾ ਜਾਂਦਾ, ਕਿਉਂਕਿ ਸਿੱਖ ਤਾਂ ਵੈਸੇ ਹੀ ਸਿੱਖ ਹੋ ਗਏ, ਮੁਸਲਮਾਨ ਹੋ ਗਏ, ਤਾਂ ਵੈਸੇ ਹੀ ਵਿਚਾਰੇ ਜੇਲ੍ਹਾਂ ਦੇ ਵਿੱਚ ਬਿਨਾਂ ਕ੍ਰਾਈਮ ਕਰੇ ਹੋਏ ਕਈ ਕਈ।
ਨਹੀਂ, ਵੈਸੇ ਉਹਨਾਂ ਨੇ ਮੁਸਲਮਾਨ ਤਾਂ ਨਹੀਂ ਕਿਹਾ, ਉਹਨਾਂ ਨੇ ਖਾਸ ਧਰਮ ਦੇ ਲੋਕ ਕਿਹਾ, ਕੋਈ ਟਾਰਗੇਟ ਤਾਂ ਨਹੀਂ ਕੀਤਾ ਮੁਸਲਮਾਨਾਂ ਨੂੰ।
ਵੀ ਕੌਣ ਹੈ ਖਾਸ ਧਰਮ,
ਚਲੋ ਆਪਾਂ ਤੁਹਾਡੀ ਗੱਲ ਵੱਡੀ ਕਰ ਲੈਂਦੇ ਹਾਂ, ਉਹਨਾਂ ਨੇ ਖਾਸ ਧਰਮ ਕਿਹਾ। ਅਸੀਂ ਇਹ ਚਾਹੁੰਦੇ ਹਾਂ ਕਿ ਉਹ ਐਕਸਪਲੇਨ ਕਰਨ ਕਿਹੜੇ ਬਾਜ਼ਾਰ 'ਚ ਉਹ ਬੱਚੇ ਨੂੰ ਜਲਾਇਆ ਸੀ ਸ਼ਰੇਆਮ, ਔਰ ਉਹ ਖਾਸ ਧਰਮ ਦੇ ਲੋਕ ਕੌਣ ਨੇ।
ਕੌਣ ਨੇ? ਬਸ
ਬਸ।
ਉਹ ਤਾਂ ਇਹੀ ਕਹਿੰਦੇ ਸੀਗੇ ਵੀ ਪੰਜਾਬੀ ਉਦੋਂ ਕਿੱਥੇ ਸੀਗੇ, ਪੰਜਾਬੀਆਂ ਨੇ ਕਿਉਂ ਨਹੀਂ ਉਦੋਂ ਵੀ ਪ੍ਰੋਟੈਸਟ ਕੀਤਾ। ਤੁਸੀਂ ਕਰਿਆ ਸੀ ਪ੍ਰੋਟੈਸਟ?
ਤੁਸੀਂ ਪੰਜਾਬੀ ਕਿਹਨਾਂ ਨੂੰ ਸਮਝਦੇ ਹੋ ਕਿ ਜਿਹਦੇ ਦਸਤਾਰ ਬੰਨੀ ਹੋਈ ਹੈ ਉਹੀ ਪੰਜਾਬੀ ਹੈ?
ਤੁਸੀਂ ਕਹਿੰਦੇ ਹੋ ਨਹੀਂ, ਸਾਰੇ ਪੰਜਾਬੀ, ਸਾਰੇ ਪੰਜਾਬੀਆਂ ਨੂੰ ਕੀ ਕਰਿਆ ਸੀ?
punjab punjab ਦੇ ਵਿੱਚ ਰਹਿਣ ਵਾਲਾ ਹਰ ਸਿੱਖ, ਹਰ ਮੁਸਲਮਾਨ, ਹਰ ਹਿੰਦੂ ਜਿਹੜਾ ਪੀੜ੍ਹੀ ਦਰ ਪੀੜ੍ਹੀ ਰਹਿ ਰਿਹਾ। ਮੇਰੇ ਦਾਦੇ ਪੜਦਾਦੇ ਵੰਡ ਤੋਂ ਪਹਿਲਾਂ ਦੇ ਇੱਥੇ ਨੇ, ਆ ਬਜ਼ੁਰਗਾਂ ਦੀ ਨੱਬੇ ਸਾਲ ਦੀ ਉਮਰ ਹੈ, ਇਹਨਾਂ ਦੇ ਦਾਦੇ ਪੜਦਾਦੇ ਵੰਡ ਤੋਂ ਪਹਿਲਾਂ ਦੇ ਇੱਥੇ ਨੇ। ਅਸੀਂ ਪੰਜਾਬੀ ਹਾਂ, ਸੋ ਅਸੀਂ ਬੜਾ ਹੁੰਬਲਾ ਮਾਰਿਆ। ਫਿਰ ਉਹ ਕਿਸ ਹਿਸਾਬ ਨਾਲ ਕਹਿ ਰਹੇ ਨੇ ਕਿ ਪੰਜਾਬੀਆਂ ਨੇ ਆਵਾਜ਼ ਨਹੀਂ ਚੁੱਕੀ? ਉਹ ਸਿੱਧਮ ਸਿੱਧਾ ਟਾਰਗੇਟ ਕਰ ਰਹੇ ਨੇ ਸਾਡੀ ਕਮਿਊਨਿਟੀ ਨੂੰ, ਜਦ ਕਿ ਇਸਲਾਮ ਨਹੀਂ ਸਿਖਾਉਂਦਾ, ਕੋਈ ਧਰਮ ਨਹੀਂ ਸਿਖਾਉਂਦਾ ਕਿ ਕਿਸੇ ਦੇ ਉੱਪਰ ਆਪਾਂ ਜੇ ਕਿਸੇ ਦੀ ਜਾਨ ਲਈਏ ਜਾਂ ਕਿਸੇ ਉੱਪਰ ਜ਼ੁਲਮ ਕਰੀਏ।
ਹੂੰ ਬਾਪੂ ਜੀ ਤੁਹਾਡੇ ਕੋਲ ਆਉਣਾ ਜੀ ਮੈਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹੁੰਦਾ ਬੇਟਾ, ਇੱਕ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਧੰਨਵਾਦ ਕਰਦਾ, ਤੁਸੀਂ ਸਾਡੀ ਅੱਗੇ ਫਰਿਆਦ ਸੁਣੀ। ਸਾਡਾ ਮਲੇਰਕੋਟਲਾ ਇੰਨਾ ਪੀਸਫੁਲ ਹੈ, ਤਾਇਆ ਸਿੱਖ ਹੈ, ਚਾਚਾ ਹਿੰਦੂ ਹੈ, ਸਾਡਾ ਮਾਹੌਲ ਇੰਨਾ ਪੀਸਫੁਲ ਹੈ, ਇਹਨੇ ਸਾਡੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਇਹਨੂੰ ਇਹ ਪੁੱਛਣਾ ਚਾਹੁੰਦਾ ਵੀ ਉਹ ਖਾਸ ਕਮਿਊਨਿਟੀ ਕਿਹੜੀ ਹੈ ਜਿਹਨੇ ਬੱਚਾ ਫੂਕਿਆ। ਬਸ ਇੰਨਾ ਚਾਹੁੰਦੇ ਹਾਂ, ਅਸੀਂ ਆਪਣਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਸਾਨੂੰ ਆ ਕੇ ਦੱਸੇ।
ਉਹ ਤਾਂ ਕਹਿੰਦੇ ਘਟਨਾ ਹੋਈ ਹੈ, ਤਾਂ ਉਹ ਘਟਨਾ ਉਹਨਾਂ ਨੇ ਬਿਆਨ ਕੀਤੀ ਹੈ ਵੀ ਇਹਦੇ ਨਾਲ ਜੋੜੀ ਹੈ।
ਬੇਟਾ ਘਟਨਾ ਹੋਈ ਹੈ, ਘਟਨਾ ਹੋਈ ਹੈ, ਲੇਕਿਨ ਘਟਨਾ ਦਾ ਅਫਸੋਸ ਵੀ ਸਾਨੇ ਕੀਤਾ, ਚੱਕੇ ਵੀ ਅਸੀਂ ਜਾਮ ਕੀਤੇ ਮੁਸਲਮਾਨਾਂ ਨੇ, ਉਹਦੀ ਆਵਾਜ਼ ਵੀ ਅਸੀਂ ਚੱਕੀ ਬਹੁਤ ਜ਼ਿਆਦਾ, ਸਮਝਦਾ ਵੀ ਉਹ ਖਾਸ ਧਰਮ ਫਿਰ ਹੋਰ ਕਿਹੜਾ ਆ ਗਿਆ ਵੀ ਇੱਥੇ ਜਿਹੜਾ ਜਿਹਦਾ ਇਹ ਨਾਂ ਲੈਂਦਾ ਸਰੇਆਮ, ਜਾਂ ਜਾਂ ਸਰੇਆਮ ਫੂਕਿਆ, ਕੋਈ ਤਾਂ ਸਰੇਆਮ ਦਾ ਗਵਾਹ ਹੋਊ ਮੌਕੇ ਦਾ।
ਉਰੇ ਤਾਂ ਸਿੱਖ ਵੀ ਹੈਗੇ ਨੇ ਰਹਿੰਦੇ ਨੇ, ਹਿੰਦੂ ਵੀ ਰਹਿੰਦੇ ਨੇ, ਤਾਂ ਸਭ ਬਾਕੀ ਧਰਮ ਦੇ ਲੋਕ ਵੀ ਤਾਂ ਰਹਿੰਦੇ ਨੇ ਮਲੇਰਕੋਟਲੇ ਦੇ ਵਿੱਚ।
ਨਹੀਂ, ਮੈਜੋਰਟੀ ਮੈਜੋਰਟੀ ਸਾਡੀ ਹੈ ਇੱਥੇ, ਅਕਸਰੀ ਸਾਡੀ ਵੱਧ ਹੈ, ਉਹ ਸਾਡੇ ਹੀ ਨਾਂ ਲੈ ਰਿਹਾ, ਸਰੇਆਮ ਲੈ ਰਿਹਾ। ਉਹ ਅੱਗੇ ਸਾਨੂੰ ਦੱਸੇ, ਕੋਈ ਗੱਲ ਨਹੀਂ, ਅਸੀਂ ਅਸੀਂ ਵੱਧ ਉੱਪਰ ਤੱਕ ਥੱਲੇ ਤੱਕ ਜਾਵਾਂਗੇ, ਅਸੀਂ ਇਨਸ਼ਾਅੱਲਾ ਖਹਿੜਾ ਛੱਡਦੇ ਨਹੀਂ ਉਹਦਾ ਵਕੀਲ ਦਾ।
ਨਹੀਂ, ਐਡਵੋਕੇਟ ਕਿਉਂ ਤੁਹਾਨੂੰ ਲੱਗਦਾ ਵੀ ਤੁਹਾਨੂੰ ਟਾਰਗੇਟ ਕਿਉਂ ਕਰੂਗਾ ਮੁਸਲਮਾਨਾਂ ਨੂੰ, ਕਿਉਂ ਟਾਰਗੇਟ ਕਰੂਗਾ?
ਸਰ, ਕੁਝ ਲੋਕਾਂ ਦੀ ਜਿਹੜੀ ਬੁੱਧੀ ਹੁੰਦੀ ਹੈ ਨਾ, ਉਹ ਸਿਰਫ ਇੱਕ ਇੱਕ ਨਜ਼ਰੀਏ ਨਾਲ ਦੇਖਦੀ ਹੈ ਲੋਕਾਂ ਨੂੰ, ਠੀਕ ਹੈ। ਸੋ ਕੁਝ ਲੋਕ ਐਸੇ ਹੁੰਦੇ ਨੇ ਇਕੋ ਫਰੈਂਡਲੀ। ਮੈਂ ਆਪਣੀ ਜ਼ਿੰਦਗੀ ਦੇ ਦਸ ਸਾਲ ਸਿੱਖ ਧਰਮ ਦੇ ਵਿੱਚ ਕੱਢੇ ਨੇ, ਆਲਮਗੀਰ ਅਖਾੜੇ ਦੇ ਵਿੱਚ, ਤੇ ਮੇਰੇ ਬਹੁਤ ਜ਼ਿਆਦਾ ਫਰੈਂਡ ਯੂਪੀ ਤੋਂ ਉੱਥੇ ਰਹਿੰਦੇ ਸੀ ਹਿੰਦੂ ਧਰਮ ਦੇ, ਯਾਦਵ ਕਰਕੇ। ਸੋ ਅਸੀਂ ਉਸ ਤਰ੍ਹਾਂ ਦੀ ਸੋਚ ਰੱਖਦੇ ਹਾਂ ਕਿ ਅਸੀਂ ਊਚ ਨੀਚ ਨਹੀਂ ਰੱਖਦੇ, ਪਰ ਕੁਝ ਲੋਕ ਕਈ ਵਾਰ ਈਵਨ ਕਿ ਜਿਹੜਾ ਬੰਦਾ ਕਦੇ ਮਲੇਰਕੋਟਲੇ ਨਹੀਂ ਆਇਆ, ਉਹਨੂੰ ਕੀ ਪਤਾ ਕਿ ਮਲੇਰਕੋਟਲੇ ਦੇ ਵਿੱਚ ਕੀ ਚੱਲ ਰਿਹਾ। ਹੁਣ ਥੋੜ੍ਹੇ ਦਿਨਾਂ ਨੂੰ ਦੁਸਹਿਰਾ ਸ਼ੁਰੂ ਹੋਣਾ, ਦੀਵਾਲੀ ਜਿਹੜੀ ਰਾਮਲੀਲਾ ਸ਼ੁਰੂ ਹੋਣੀ ਹੈ। ਸਾਡਾ ਇਤਿਹਾਸ ਗਵਾਹ ਹੈ ਕਿ ਰਾਮਲੀਲਾ ਦੇਖਣ ਸਾਡੇ ਮੁਸਲਮਾਨ ਅੱਜ ਵੀ ਜਾਂਦੇ ਨੇ, ਠੀਕ ਹੈ। ਦੁਸਹਿਰਾ ਮਨਾਉਣ ਸਾਡੇ ਮੁਸਲਮਾਨ ਅੱਜ ਵੀ ਜਾਂਦੇ ਨੇ। ਸਾਡੇ ਹਿੰਦੂ ਭਰਾਵਾਂ ਨਾਲੋਂ ਜ਼ਿਆਦਾ ਬੰਬ ਪਟਾਕੇ ਦੀਵਾਲੀ ਵਾਲੇ ਦਿਨ ਉਰੇ ਮੁਸਲਮਾਨ ਚਲਾਉਂਦੇ ਨੇ, ਠੀਕ ਹੈ। ਸੋ ਸਾਡੇ ਤਾਂ ਇੱਥੇ ਕੋਈ ਊਚ ਨੀਚ ਵਾਲੀ ਗੱਲ ਹੀ ਨਹੀਂ ਹੈਗੀ। ਇਹ ਵਕੀਲ ਸਾਹਿਬ ਨੇ ਇਹ ਸਾਬਿਤ ਕਰਨ ਦੀ ਕੋਸ਼ਿਸ਼ ਕਰੀ ਹੈ ਕਿ ਮੁਸਲਮਾਨਾਂ ਵੱਲੋਂ ਹਿੰਦੂਆਂ ਨਾਲ ਧੱਕਾ ਕੀਤਾ ਗਿਆ। ਉਹਨਾਂ ਨੇ ਸਿੱਧਮ ਸਿੱਧਾ ਨਹੀਂ ਕਿਹਾ, ਉਹ ਜਿਹੜੇ ਤਰੀਕੇ ਨਾਲ ਕਿਹਾ, ਉਹ ਦਰਖਾਸਤ ਅਸੀਂ ਦੇਤੀ। ਉਹ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ ਬੁਲਾ ਕੇ ਉਹਦੀ ਜਿਹੜੀ ਹੈਗੀ ਹੈ ਉਹ ਪੜਤਾਲ ਕਰਨਗੇ ਵੀ ਦੱਸੋ ਭਾਈ ਤੁਹਾਨੂੰ ਜੇ ਪਤਾ ਤਾਂ ਦੱਸਣ ਉਹ ਵੀ।
ਤੁਸੀਂ ਜਿਹੜੀ ਐਫ ਆਈ ਆਰ ਕਰਵਾਈ ਹੈ, ਕਿਸ ਬੇਸ ਤੇ ਕਰਵਾਈ ਹੈ, ਕੀ ਸਬੂਤ ਨੇ ਤੁਹਾਡੇ ਕੋਲ?
ਹਾਂ, ਅਸੀਂ ਇਸ ਬੇਸ ਤੇ ਕਰਵਾਈ ਹੈ ਕਿ ਉਹ ਜਿਹੜੇ ਐਡਵੋਕੇਟ ਸਾਹਿਬ ਨੇ, ਉਹ ਕੀ ਸਬੂਤ ਹੈ ਉਹਨਾਂ ਕੋਲੇ ਕਿ ਉਹ ਬੱਚੇ ਨੂੰ ਬਾਜ਼ਾਰ 'ਚ ਸ਼ਰੇਆਮ ਜਲਾਇਆ ਗਿਆ ਔਰ ਕਿਸੇ ਖਾਸ ਧਰਮ ਵੱਲੋਂ ਜਲਾਇਆ ਗਿਆ। ਬਸ ਇਹ ਰੋਸ ਆ ਸਾਨੂੰ, ਹੋਰ ਕੁਝ।
ਤੁਸੀਂ ਨੇ ਐਫ ਆਈ ਆਰ ਦਰਜ ਕਰਵਾਈ ਹੈ, ਉਹਦੇ ਵਿੱਚ ਮੀਡੀਆ ਇਨਵੋਲਵ ਹੈ ਜਾਂ ਤੁਸੀਂ ਸਿੱਧਾ ਐਡਵੋਕੇਟ ਉੱਤੇ ਜਿਹੜੀ ਐਫ ਆਈ ਆਰ ਦਰਜ ਕਰਵਾਈ ਹੈ?
ਮੀਡੀਆ ਇਨਵੋਲਵ ਉਦੋਂ ਹੁੰਦਾ ਜਦੋਂ ਮੀਡੀਆ ਦੂਸਰਾ ਪੱਖ ਨਹੀਂ ਲੈਂਦਾ। ਅਗਰ ਤੁਸੀਂ ਸਾਡੇ ਕੋਲ ਨਾ ਆਉਂਦੇ ਤਾਂ ਸ਼ਾਇਦ ਅਸੀਂ ਤੁਹਾਨੂੰ ਵੀ ਦੋਸ਼ੀ ਠਹਿਰਾਉਂਦੇ, ਪਰ ਤੁਸੀਂ ਅਗਰ ਉਸ ਚੀਜ਼ ਨੂੰ ਵਾਇਰਲ ਕਰਿਆ ਤਾਂ ਤੁਸੀਂ, ਸਾਨੂੰ ਉਮੀਦ ਹੈ ਇਸ ਚੀਜ਼ ਨੂੰ ਵੀ ਵਾਇਰਲ ਕਰੋਗੇ ਤਾਂ ਕਿ ਲੋਕਾਂ ਤੱਕ ਪਹੁੰਚੇ ਕਿ ਮਲੇਰਕੋਟਲਾ ਨਹੀਂ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਪਹਿਲਾਂ ਇਨਸਾਨ ਨੇ ਜਨਮ ਲਿਆ, ਧਰਮ ਬਾਅਦ ਚ ਬਣੇ। ਅੱਜ ਵੀ ਇਨਸਾਨੀਅਤ ਜਿੰਦਾ ਹੈ। ਕੁਝ ਲੋਕ ਹੈਗੇ ਜਿਹੜੇ ਨਫ਼ਰਤ ਦੇ ਬੀਜ ਬੀਜਦੇ ਨੇ, ਉਹ ਰਹਿੰਦੀ ਦੁਨੀਆ ਤੱਕ ਰਹਿਣਗੇ, ਸਾਨੂੰ ਉਹਦਾ ਕੋਈ ਅਫਸੋਸ ਨਹੀਂ।
ਅਸੀਂ ਤਾਂ ਸਾਡਾ ਤਾਂ ਕੰਮ ਹੈ ਮੀਡੀਆ ਦਾ ਵੀ ਸਾਰੇ ਪੱਖ ਦਿਖਾਉਣਾ, ਅਸੀਂ ਕੋਈ ਨਿਰਪੱਖ ਹੋ ਕੇ ਚੱਲਦੇ ਹਾਂ, ਕਿਸੇ ਦਾ ਸਾਨੂੰ ਐ ਨਹੀਂ ਹੈਗਾ ਵੀ ਅਸੀਂ ਉਹਨਾਂ ਦੇ ਹਾਂ ਵੀ ਉਹਨਾਂ ਕਰਕੇ ਵੀਡੀਓ ਤੋਂ ਤੁਹਾਡੇ ਫੋਨ ਕਾਲ ਕਰੇ ਤਾਂ ਅਸੀਂ ਪਹੁੰਚੇ ਹਾਂ, ਵੀ ਦੂਆ ਪੱਖ ਵੀ ਜ਼ਰੂਰੀ ਹੈ। ਤੁਸੀਂ ਜਦੋਂ ਕਿਹਾ ਨਾ ਵੀ ਕਮੈਂਟਾਂ ਦੇ ਵਿੱਚ ਆ ਰਹੇ ਵੀ ਮਾਹੌਲ ਖਰਾਬ ਹੋ ਸਕਦਾ ਮਲੇਰਕੋਟਲੇ ਦੇ ਵਿੱਚ, ਵੀ ਕਮੈਂਟ ਇਦਾਂ ਦੇ ਕਮੈਂਟ ਆ ਰਹੇ ਨੇ ਮੁਸਲਮਾਨਾਂ ਖਿਲਾਫ ਹੀ ਆ ਰਹੇ ਨੇ।
ਬਿਲਕੁਲ, ਦੇਖੋ ਜਦੋਂ ਨਾ ਕੋਈ ਬੰਦਾ, ਮੈਂ ਮੰਨ ਲਓ ਬੰਗਲੌਰ ਨਹੀਂ ਗਿਆ, ਬੰਗਲੌਰ ਦੇ ਵਿੱਚ ਕੁਝ ਵੀ ਹੋਇਆ, ਮੈਨੂੰ ਕੋਈ ਫੋਨ ਕਾਲ ਕਰਕੇ ਕਹਿੰਦਾ ਕਿ ਉੱਥੇ ਆਹ ਘਟਨਾ ਹੋ ਗਈ, ਮੇਰੀ ਜ਼ਹਿਨੀਅਤ ਉਸ ਤਰ੍ਹਾਂ ਦੀ ਉਹ ਬਣ ਜਾਣੀ ਹੈ ਜਿੱਦਾਂ ਮੈਨੂੰ ਦਿਖਾਇਆ ਜਾਊਗਾ। ਪਰ ਮੇਰੇ ਕੋਲ ਇਹਦੇ ਅਧਿਕਾਰ ਨਹੀਂ ਹੈਗਾ ਮੈਂ ਉਹਨੂੰ ਸੋਸ਼ਲ ਮੀਡੀਆ ਤੇ ਵਾਇਰਲ ਕਰਾਂ। ਮੈਂ ਆਪਣੇ ਵਿਚਾਰ ਆਪਣੇ ਤੱਕ ਰੱਖ ਸਕਦਾ, ਪਰ ਜੇ ਮੈਨੂੰ ਉਹ ਵਾਇਰਲ ਕਰਨਾ ਹੈ, ਮੈਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ, ਪਹਿਲਾਂ ਮੈਨੂੰ ਉਹਦੀ ਅਸਲ ਸੱਚਾਈ ਦਾ ਪਤਾ ਹੋਣਾ ਚਾਹੀਦਾ।
ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ, ਸਾਡਾ ਮਹਿਜ ਵਕੀਲ ਤੇ ਰੋਸ ਹੈ ਬਸ। ਅਗਰ ਤੁਹਾਡੇ ਮਨ 'ਚ ਕੋਈ ਗੱਲ ਹੁੰਦੀ ਸਾਡੇ ਕੋਲ ਆਉਂਦਾ ਹੈ, ਸਾਡਾ ਇਖਲਾਕ ਦੇਖੋ ਤੁਹਾਡੇ ਨਾਲ ਕਿਸ ਤਰ੍ਹਾਂ ਪੇਸ਼ ਆ ਰਹੇ ਹਾਂ ਅਸੀਂ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਵੱਲੋਂ ਚੈਨਲ ਵੱਲੋਂ ਰੀਲ ਪਾਈ ਗਈ ਹੈ ਬਿਨਾਂ ਇਨਫੋਰਮੇਸ਼ਨ ਤੋਂ, ਹਨਾ, ਵੈਸੇ ਘਟਨਾ ਤਾਂ ਹੋਈ ਹੈ, ਇਹ ਤਾਂ ਗੱਲ ਤਾਂ ਮੁਨਕਰ ਨਹੀਂ ਹੋ ਸਕਦੇ, ਪਰ ਤੁਸੀਂ ਕਹਿੰਦੇ ਵੀ ਟਾਰਗੇਟ ਮੁਸਲਮਾਨਾਂ ਨੂੰ ਕੀਤਾ ਜਾ ਰਿਹਾ।
ਉਹਨੂੰ ਗਲਤ ਦਿਸ਼ਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਘਟਨਾਵਾਂ ਤਾਂ ਮਲੇਰਕੋਟਲੇ 'ਚ, punjab ਦੇ ਵਿੱਚ, ਹਿੰਦੁਸਤਾਨ 'ਚ ਹਰ ਰੋਜ਼ ਹੁੰਦੀਆਂ ਨੇ, ਹਨਾ। ਜੇ ਆਪਾਂ ਇੱਕ ਜ਼ਖਮ ਨੂੰ ਉਧੇੜੀ ਜਾਈਏ ਤਾਂ ਉਹ ਜ਼ਖਮ ਨਾਸੂਰ ਬਣ ਜਾਂਦਾ, ਕਦੇ ਨਾ ਠੀਕ ਹੋਣ ਵਾਲਾ। ਮਲੇਰਕੋਟਲਾ ਪਹਿਲਾਂ ਹੀ ਇਸ ਘਟਨਾ ਤੋਂ ਬਾਰਾਂ ਸਾਲਾਂ ਵਿੱਚ ਮਸਾਂ ਉੱਭਰਿਆ, ਹੁਣ ਅਸੀਂ ਉਹਨੂੰ ਦੁਬਾਰਾ ਦੁਬਾਰਾ ਛੇੜ ਕੇ, ਅਸੀਂ ਤਾਂ ਖੁਦ ਕਹਿੰਦੇ ਅੱਜ ਵੀ ਕਿ ਜਿਹੜਾ ਦੋਸ਼ੀ ਹੈ ਉਹਨੂੰ ਸਾਹਮਣੇ ਲਿਆਓ, ਉਹਨੂੰ ਸਾਹਮਣੇ ਲਿਆ ਕੇ ਚੌਂਕ 'ਚ ਫਾਂਸੀ ਦੇਵੋ।
ਤੇ ਹੁਣ ਮਲੇਰਕੋਟਲਾ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਪੂਰੀ ਕਾਇਮ ਹੈ, ਕਦੇ ਕੁਛ ਐਵੇਂ ਦਾ ਹੋਇਆ ਤਾਂ ਨਹੀਂ? ਤੁਸੀਂ ਜਿਵੇਂ ਕਹਿੰਦੇ ਵੀ ਹੁਣ ਕਮੈਂਟਾਂ ਦੇ ਨਾਲ ਤੇ ਮਾਹੌਲ ਹੋ ਸਕਦਾ ਖਰਾਬ, ਜਦੋਂ ਭਾਈਚਾਰਕ ਸਾਂਝ ਉਰੇ ਤੁਹਾਡੀ ਕਾਇਮ ਹੈ, ਤੁਹਾਨੂੰ ਕਿਉਂ ਲੱਗਦਾ ਵੀ ਇਦਾਂ ਦਾ ਹੋ ਸਕਦਾ ਕੁਛ ਕਮੈਂਟਾਂ ਦੇ ਨਾਲ ਕਿਉਂ ਹੋ ਸਕਦਾ ਹੈ?
ਭਾਈਚਾਰਕ ਸਾਂਝ ਸਾਡੀ ਕਾਇਮ ਹੈ। ਇਹ ਜਿਹੜਾ ਮਾਹੌਲ ਖਰਾਬ ਹੁੰਦਾ ਹੁੰਦਾ, ਇਹ ਇਦਾਂ ਨਹੀਂ ਹੁੰਦਾ ਵੀ ਕੋਈ ਦੰਗਾ ਭੜਕੂਗਾ। ਸੰਤਾਲੀ ਤੋਂ ਹੁਣ ਤੱਕ ਨਹੀਂ ਭੜਕਿਆ, ਗੁਰੂ ਪੀਰਾਂ ਦੀ ਰਹਿਮਤ ਹੈ ਉਰੇ। ਮਾਹੌਲ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਨਫ਼ਰਤ ਦੇ ਦਰਵਾਜ਼ੇ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ ਕਿਤੇ ਨਾ ਕਿਤੇ। ਅਸੀਂ ਉਹ ਚਾਹੁੰਦੇ ਹੀ ਨਹੀਂ। ਅਸੀਂ ਚਾਹੁੰਦੇ ਹਾਂ ਕਿ ਅਸੀਂ ਇਕਜੁੱਟ ਹੋ ਕੇ ਰਹੀਏ ਔਰ ਸਾਡੇ ਸ਼ਹਿਰ ਨੂੰ ਕੋਈ ਇਸ ਤਰ੍ਹਾਂ ਦੀ ਆਬੋ ਹਵਾ ਨਾ ਲੱਗੇ ਜਿਹਦੇ ਨਾਲ ਸਾਡੇ ਦਿਮਾਗਾਂ ਦੇ ਵਿੱਚ ਕੋਈ ਵੀ ਨੈਗੇਟਿਵ ਥਾਟਸ ਆਉਣ। ਸਮਝਦੇ ਹੋ? ਕਿਵੇਂ ਹੁਣ ਕੋਈ ਸਾਡਾ ਭੈਣ ਭਰਾ ਪਿੰਡ 'ਚ ਰਹਿੰਦਾ, ਕੋਈ ਉਹਦਾ ਕੋਈ ਇਕੱਲੇ ਦਾ ਨੁਕਸਾਨ ਹੋਵੇ, ਇਹ ਚੀਜ਼ਾਂ ਤੋਂ ਬਚਦੇ ਹਾਂ। ਬਾਕੀ ਉਰੇ ਤਾਂ ਮੈਂ ਸੌ ਤੋਂ ਵੱਧ ਮੇਰੇ ਐਸੇ ਦੋਸਤਾਂ ਦੇ ਨਾਮ ਲੈ ਸਕਦਾ ਜਿਹੜੇ ਮੇਰੇ ਤੋਂ ਉਮਰ 'ਚ ਵੱਡੇ ਨੇ, ਯਾਨੀ ਕਿ ਹਿੰਦੂ ਫੈਮਿਲੀ ਦੇ। ਅਸੀਂ ਘਰਾਂ ਵਾਂਗੂ ਇੱਕ ਦੂਜੇ ਨਾਲ ਦੀਵਾਲੀ, ਦੁਸਹਿਰੇ, ਮਠਿਆਈ ਸਾਰੇ ਸਾਂਝੀ ਵਰਤਦੇ।
ਮਸਲੇ ਨੂੰ ਅਸੀਂ ਵੀਡੀਓ ਕਰਨ ਗਏ ਸੀ, ਤੁਹਾਡਾ ਤਾਂ ਨਾਲ ਉਹਨਾਂ ਟੌਪਿਕ ਜੋੜਤਾ ਮਲੇਰਕੋਟਲੇ ਦਾ, ਉਹ ਮੁ- ਮੁੱਦੇ ਕਰਕੇ ਜੋ ਹੁਸ਼ਿਆਰਪੁਰ ਵਿੱਚ ਹੋਇਆ ਸੀਗਾ ਉਹਦੇ ਨਾਲ ਉਹਨਾਂ ਨੇ ਜੋੜਤਾ ਵੀ ਇਹ ਉੱਥੇ ਵੀ ਹੋਇਆ ਸੀ ਲੋਕ ਜਾਂ ਪੰਜਾਬੀ ਕਿੱਥੇ ਸੀ, ਉਹਦੇ ਬਾਰੇ ਕੀ ਕਹੋਗੇ ਤੁਸੀਂ?
ਪ੍ਰਵਾਸੀ ਬੱਚੇ ਨਾਲ ਜਿਹੜਾ ਹੋਇਆ, ਉਹ ਘਟਨਾ ਜਿਹੜੀ ਸਰੀਰ ਨੂੰ ਝੰਜੋੜਨ ਵਾਲੀ ਹੈ। ਉਹ ਘਟਨਾ ਨੂੰ ਅੰਜਾਮ ਕੋਈ ਇਨਸਾਨ ਨਹੀਂ ਦੇ ਸਕਦਾ, ਸ਼ੈਤਾਨ ਦੇ ਸਕਦਾ। I think ਉਹਦਾ ਕੋਈ ਨਸ਼ਾ ਕਰਿਆ ਹੋਊਗਾ ਜਾਂ ਕੋਈ ਟਾਰਗੇਟ ਹੋਊਗਾ ਐਸਾ ਕਈ ਸਾਈਕੋਲੋਜੀਕਲੀ, ਕਿਉਂਕਿ ਮੈਂ ਮੈਡੀਕਲ ਪ੍ਰੋਫੈਸ਼ਨ ਨਾਲ ਜੁੜਿਆ, ਜਿਹੜੇ ਸਾਈਕੋਲੋਜੀਕਲੀ ਕਿਲਰ ਹੁੰਦੇ ਨੇ, ਅਸੀਂ ਇਹ ਸਟੋਰੀਜ਼ ਵੀ ਦੇਖਦੇ ਹਾਂ, ਉਹਨਾਂ ਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ ਮਰਡਰ ਕਰਨ ਦੇ। ਸੋ ਪੰਜਾਬ ਦੇ ਬਹੁਤ ਲੋਕਾਂ ਦੇ ਵਿੱਚ ਰੋਸ ਸੀ ਕਿ ਪ੍ਰਵਾਸੀਆਂ ਨੂੰ ਕੱਢਿਆ ਜਾਵੇ, ਤੇ ਮੈਂ ਉਸ ਚੀਜ਼ ਦੇ ਉੱਪਰ ਨਹੀਂ ਬੋਲਣਾ ਚਾਹੁੰਦਾ ਕਿ ਕੱਢਿਆ ਜਾਵੇ ਜਾਂ ਨਾ ਕੱਢਿਆ ਜਾਵੇ, ਪਰ ਸਾਡੇ ਪੰਜਾਬੀ ਕਲਕੱਤਾ, ਯੂਪੀ ਦੇ ਵਿੱਚ ਬਿਜ਼ਨਸ ਕਰਦੇ ਨੇ, ਹਨਾ। ਸੋ ਪਰ ਜਿਹਨੇ ਇਹ ਕਦਮ ਚੱਕਿਆ ਉਹਨੂੰ ਤਾਂ ਮਾਰ ਹੀ ਦੇਣ, ਪਰ ਇੱਕ ਸੁਧਾਰ ਹੋਣਾ ਚਾਹੀਦਾ ਪੰਜਾਬ ਦੇ ਵਿੱਚ, ਬਿਨਾਂ ਕਾਗਜ਼ ਪੱਤਰਾਂ ਤੋਂ, ਆਪਣੇ ਆਧਾਰ ਕਾਰਡ ਪ੍ਰੂਫ, ਇੱਥੇ ਨਾ ਕਿਸੇ ਨੂੰ ਜਗ੍ਹਾ ਦਿੱਤੀ ਜਾਵੇ, ਨਾ ਰਹਿਣ ਦਿੱਤਾ ਜਾਵੇ। ਇਹ ਕਾਨੂੰਨ ਜਿਹੜਾ ਸਖਤ ਹੋਣਾ ਚਾਹੀਦਾ। ਪਰ ਉਹ ਬੱਚੇ ਦੀ ਵਾਲੀ ਜਿਹੜੀ ਘਟਨਾ, ਉਹਦੇ ਲਈ ਤਾਂ ਅਸੀਂ ਇੰਨੇ ਕੁ ਤੜਫੇ ਹੋਏ ਹਾਂ ਵੀ ਈਵਨ ਕਿ ਸਾਡੇ ਅੱਖਾਂ ਦੇ ਵਿੱਚੋਂ ਆਂਸੂ ਆ ਗਏ ਜਿਸ ਦਿਨ ਮੈਂ ਉਹ ਨਿਊਜ਼ ਦੇਖੀ ਹੈ।
ਪ੍ਰਵਾਸੀ ਨੇ ਜੋ ਬੱਚੇ ਨਾਲ ਕੀਤਾ ਏ, ਕੀ ਉਹਨਾਂ ਪਰਿਵਾਰ ਦੀ ਤੁਸੀਂ ਮਦਦ ਕਰੋਗੇ? ਤੁਸੀਂ ਐਨ ਜੀ ਓ ਚਲਾਉਂਦੇ ਹੋ, ਤੁਸੀਂ ਅਨਮੋਲ ਅਨਮੋਲ ਕਵਾਤਰੇ ਨਾਲ ਵੀ ਤੁਹਾਡਾ ਨਾ ਲਿੰਕ ਹੈਗੇ ਨੇ, ਕੀ ਉਹਨਾਂ ਦੀ ਹੈਲਪ ਕਰੋਗੇ ਕੋਈ?
ਸਾਡੇ ਉਸ ਬੱਚੇ ਲਈ ਸਾਡੀ ਜਿੰਦ ਜਾਨ ਹਾਜ਼ਰ ਹੈ। ਉਸ ਪਰਿਵਾਰ ਨੂੰ ਜਿੰਨੀ ਵੀ ਸਹਾਇਤਾ ਦੀ ਜ਼ਰੂਰਤ ਹੋਊਗੀ, ਸਾਡਾ ਮਲੇਰਕੋਟਲਾ ਚੌਵੀ ਘੰਟੇ ਹਰ ਸਮੇਂ ਉਸ ਪਰਿਵਾਰ ਦੇ ਨਾਲ ਖੜ੍ਹਾ। ਕੋਈ ਪੈਸੇ ਕਿੰਨੀ ਹੋ, ਕਿਸੇ ਵਕੀਲ ਕਿੰਨੀ ਹੋ, ਕਿਉਂਕਿ ਸਾਡੇ ਜਿਹੜਾ ਹੈਗਾ ਆਪਣੇ ਹੀ ਫਰੈਂਡ ਸਰਕਲ ਦੇ ਵਿੱਚ, ਮੇਰੇ ਰਿਸ਼ਤੇਦਾਰੀ ਦੇ ਵਿੱਚ ਹਾਈ ਕੋਰਟ ਤੱਕ ਵਕੀਲ ਬੈਠੇ ਨੇ। ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਸਾਡੀ ਐਨ ਜੀ ਓ ਕਰਕੇ ਨਹੀਂ ਮੈਂ ਕਹਿ ਰਿਹਾ, ਮੈਂ ਸਾਡੇ ਸ਼ਹਿਰ ਵੱਲੋਂ, ਹਿੰਦੂ ਮੁਸਲਿਮ ਸਿੱਖ ਭਰਾਵਾਂ ਵੱਲੋਂ, ਮਲੇਰਕੋਟਲੇ ਵੱਲੋਂ ਕਹਿ ਰਿਹਾ। ਬਾਕੀ ਅਨਮੋਲ ਕਵਾਤਰਾ ਦਾ ਗੱਲ ਇੱਥੇ ਤੱਕ ਹੈ ਕਿ ਜਦੋਂ ਮੇਰੇ ਸਾਰੇ ਰਾਹ ਬੰਦ ਹੁੰਦੇ ਨੇ, ਮੈਂ ਉਦੋਂ ਉਹਨੂੰ ਕਾਲ ਕਰਦਾ ਹੁੰਦਾ। ਉਹ ਮੈਨੂੰ ਲੋੜ ਕਦੇ-ਕਦੇ ਪੈਂਦੀ ਹੈ, ਪਰ ਇਨਸ਼ਾਅੱਲਾ ਅਗਰ ਸਾਡੇ ਸ਼ਹਿਰ ਵੱਲੋਂ ਉਸ ਪਰਿਵਾਰ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਸਾਨੂੰ ਜਦੋਂ ਮਰਜ਼ੀ ਉਹ ਬੁਲਾ ਸਕਦੇ ਨੇ।
ਤੁਸੀਂ ਕੀ ਕਹਿਣਾ ਚਾਹੋਗੇ ਜੋ ਘਟਨਾ ਹੋਈ ਹੈ, ਹਨਾ, ਜੋ ਤੁਸੀਂ ਕਹਿੰਦੇ ਹੋ ਮਲੇਰਕੋਟਲੇ ਵਿੱਚ ਹੋਈ ਹੈ, ਉਹਦੇ ਬਾਰੇ ਦੱਸਣਾ ਚਾਹੁੰਦੇ ਹੋ ਕੁਛ?
ਜੀ, ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ ਮੇਰਾ ਨਾਮ ਸ਼ਮੀਮ ਬੁਖਾਰੀ ਹੈ, ਮਲੇਰਕੋਟਲੇ ਤੋਂ। ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਵਕੀਲ ਸਾਹਿਬ ਤੋਂ ਕਿ ਜਿਹੜਾ ਤੁਸੀਂ ਇਹ ਇਲਜ਼ਾਮ ਲਾ ਰਹੇ ਹੋ ਮੁਸਲਮਾਨਾਂ ਦੇ ਉੱਪਰ ਸਿੱਧੇ ਅਸਿੱਧੇ ਤੌਰ ਤੇ ਉੱਪਰ ਕੁਝ ਖਾਸ ਧਰਮ ਕਹਿ ਕੇ, ਇਹ ਗਲਤ ਗੱਲ ਹੈ। ਖਾਸ ਧਰਮ ਤਾਂ ਇੱਥੇ ਮੁਸਲਮਾਨ ਹੀ ਮੰਨੇ ਜਾਂਦੇ, ਠੀਕ ਹੈ। ਮਲੇਰਕੋਟਲੇ ਦੇ ਵਿੱਚ ਮੁਸਲਮਾਨਾਂ ਨੂੰ ਟਾਰਗੇਟ ਕਰਨਾ ਉਹਨਾਂ ਵਾਸਤੇ ਬਹੁਤ ਵੱਡੀ ਗਲਤ ਗੱਲ ਹੈ।
ਅਸੀਂ ਦੁਬਾਰੇ ਵੀ ਅਸੀਂ ਤੁਹਾਡਾ ਪੱਖ ਲੈਣ ਪੱਖ ਲੈਣ ਆਵਾਂਗੇ ਨਾ, ਜਦੋਂ ਤੁਸੀਂ ਦੋਨੋਂ ਦੋਨੇ ਸਾਹਮ ਧਿਰਾਂ ਵੀ ਸਾਹਮਣੇ ਬਿਠ- ਬਿਠਾਉਂਗੇ। ਜੇ ਕਦੋਂ ਜੇ ਪ੍ਰਸ਼ਾਸਨ ਕਹਿੰਦਾ, ਐਸਐਸਪੀ ਕਹਿੰਦਾ ਵੀ ਦੋਨੇ ਧਿਰਾਂ ਬੁਲਾਓ ਹਨਾ, ਤਾਂ ਵੀ ਅਸੀਂ ਮੀਡੀਆ ਉਰੇ ਆਉਣ ਨੂੰ ਤਿਆਰ ਹਾਂ। ਮਲੇਰਕੋਟਲੇ ਭਾਵੇਂ ਕਿਤੇ ਵੀ ਸਾਨੂੰ ਬੁਲਾ ਸਕਦੇ ਹੋ, ਕਿਉਂਕਿ ਅਸੀਂ ਤਾਂ ਦੋਨੇ ਪੱਖ ਦਿਖਾਉਣੇ ਨੇ। ਸਾਡਾ ਕੰਮ ਹੈ ਮੀਡੀਆ ਦਾ ਵੀ ਸਹੀ ਦਿਖਾਇਆ ਜਾਵੇ, ਕੋਈ ਦੰਗੇ ਨਾ ਭੜਕਾਏ ਜਾਣ, ਕੋਈ ਮਾਹੌਲ ਨਾ ਖਰਾਬ ਕੀਤਾ ਜਾਵੇ। ਨਾ ਸਾਡਾ ਮਕਸਦ ਸੀਗਾ ਮਾਹੌਲ ਖਰਾਬ ਕਰਨ ਦਾ। ਹੁਣ ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਣਾ ਕਿ ਤੁਸੀਂ ਆਏ, ਮੈਂ ਫੇਰ ਰਿਪੀਟ ਕਰਦਾ, ਉਹਦੇ ਲਈ thank you ਕਿ ਤੁਸੀਂ ਦੂਸਰਾ ਪੱਖ ਦਿਖਾਇਆ। ਔਰ ਜਿੱਥੇ ਤੱਕ ਇਹ ਵੀਡੀਓ ਜਾਊਗੀ ਉੱਥੇ ਤੱਕ ਮੈਂ ਲੋਕਾਂ ਨੂੰ ਕਹਿਣਾ ਚਾਹਣਾ ਕਿ ਜੇ ਕਿਸੇ ਦੇ ਮਨ ਦੇ ਵਿੱਚ ਇਸਲਾਮ ਪ੍ਰਤੀ ਕੋਈ ਡਾਊਟ ਹੈ ਤਾਂ ਉਹ ਇਸਲਾਮ ਨੂੰ ਪੜ੍ਹਨ। ਮੈਂ ਕਹਿਣਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਦਾ ਔਰ ਮੈਂ ਭਗਵਦ ਗੀਤਾ ਵੀ ਪੜ੍ਹਦਾ। ਮੈਨੂੰ ਜਿਹੜੀ ਬਾਈਬਲ ਵੀ ਤਕਰੀਬਨ ਅੱਠ ਨੌ ਸਾਲ ਹੋ ਗਏ ਉਹਦਾ ਮੁਤਾਲਾ ਕਰਦੇ ਨੂੰ। ਅਗਰ ਮੈਂ ਨਾ ਵੀ ਪੜ੍ਹਦਾ ਤਾਂ ਇੰਨੀ ਕੁ ਬੁੱਧੀ ਹੈਗੀ ਕਿ ਕੋਈ ਧਰਮ ਕਿਸੇ ਨੂੰ ਮਾੜਾ ਕਹਿਣਾ, ਕਿਸੇ ਤੇ ਜ਼ੁਲਮ ਕਰਨਾ ਨਹੀਂ ਸਿਖਾਉਂਦਾ। ਧਰਮ ਇਨਸਾਨ ਕਿਸੇ ਧਰਮ ਦਾ ਨਹੀਂ ਹੁੰਦਾ ਜਿਹੜਾ ਮਾੜਾ ਹੁੰਦਾ। ਸੋ ਇਹੀ ਮੇਰੀ ਗੱਲ ਹੈ ਜਿਹੜੀ ਇਹਦੇ ਵਿੱਚ ਬਹੁਤ ਬੜਾ ਨਿਚੋੜ ਹੈ। ਤੇ ਐਂਡ ਦੇ ਵਿੱਚ ਮੈਂ ਫੇਰ ਕਹੂੰਗਾ ਕਿ ਤੁਹਾਡਾ ਸ਼ੁਕਰੀਆ, ਔਰ ਪ੍ਰਸ਼ਾਸਨ ਤੇ ਸਾਨੂੰ ਪੂਰੀ ਉਮੀਦ ਹੈ ਕਿ ਜੋ ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਹੈ ਉਹਦੇ ਉੱਪਰ ਉਹ ਖਰੇ ਉਤਰਨਗੇ। ਔਰ ਵਕੀਲ ਨਾਲ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ, ਉਹ ਆਪਣੀ ਗਲਤੀ ਦਾ ਅਹਿਸਾਸ ਕਰਨ ਜਾਂ ਆਪਣੀ ਗੱਲ ਨੂੰ ਐਕਸਪਲੇਨ ਕਰਨ, ਸਾਨੂੰ ਸਮਝ ਦੇ ਵਿੱਚ ਆ ਜਾਵੇ ਤਾਂ ਕਿ ਸਾਡੇ ਸ਼ਹਿਰ ਦਾ ਮਾਹੌਲ ਨਾ ਖਰਾਬ ਹੋਵੇ ਬਸ।
ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਤੇ ਅਸੀਂ ਗੱਲਬਾਤ ਕੀਤੀ ਹੈ ਮਲੇਰਕੋਟਲੇ ਦੇ ਵਿੱਚ ਜੋ ਘਟਨਾ ਵਾਪਰੀ ਸੀ, ਜੋ ਬੋਰੀ ਦੇ ਵਿੱਚ ਬੱਚੇ ਨੂੰ ਕਹਿੰਦੇ ਸਾੜਿਆ ਗਿਆ ਸੀਗਾ, ਵੀ ਸਾਡੀ ਕਮਿਊਨਿਟੀ ਨੂੰ ਜਿਹੜਾ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਉਸ ਵਕੀਲ ਵੱਲੋਂ, ਐਡਵੋਕੇਟ ਵੱਲੋਂ, ਵੀ ਉਹਨਾਂ ਅਸੀਂ ਉੱਤੇ ਉਹਨਾਂ ਉੱਤੇ ਐਫ ਆਈ ਆਰ ਦਰਜ ਕਰਵਾਈ ਹੈ ਵੀ ਉਹ ਕਲੀਅਰ ਦੱਸਣ ਵੀ ਤੁਸੀਂ ਕਿਹਨੂੰ ਟਾਰਗੇਟ ਕਰ ਰਹੇ ਹੋ, ਕਿਉਂ ਤੁਸੀਂ ਮਾਹੌਲ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਮਲੇਰਕੋਟਲੇ ਦੇ ਵਿੱਚ। ਇਹੋ ਜਿਹੀ ਘਟਨਾ ਜ਼ਰੂਰ ਹੋਈ ਹੈ। ਪੰਜਾਬ ਅਸੀਂ ਆਵਾਜ਼ ਵੀ ਉਠਾਈ ਸੀਗੀ, ਅਸੀਂ ਧਰਨਾ ਵੀ ਲਾਇਆ ਸੀਗਾ ਉਸ ਖਿਲਾਫ, ਪਰ ਉਹਨੂੰ ਕੋਈ ਸਜ਼ਾ ਨਹੀਂ ਮਿਲੀ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਮੈਨੇਜਰ, ਧੰਨਵਾਦ।